ਗੈਂਗਸਟਰ ਗੋਲਡੀ ਬਰਾੜ ਤੇ ਗੈਂਗਸਟਰ ਲਾਰੈਂਸ ਬਿਸ਼ਨੋਈ ਦੋਵੇਂ ਵੱਖ ਹੋ ਗਏ ਨੇ, ਅਜਿਹੀਆਂ ਚਰਚਾਵਾਂ ਚੱਲ ਰਹੀਆਂ ਨੇ। ਦੱਸ ਦਈਏ, ਇੱਕ ਕਥਿਤ ਆਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਗੋਲਡੀ ਬਰਾੜ ਦੀ ਆਵਾਜ਼ ਹੈ। ਫਿਲਹਾਲ ਰੋਜ਼ਾਨਾ Spokesman ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਤੁਹਾਨੂੰ ਆਡੀਓ ਵੀ ਸੁਣਾਵਾਂਗੇ ਕਿ ਇਸ ਆਡੀਓ ਦੇ ਵਿੱਚ ਕਿਹੜੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ। ਪਰ ਚਰਚਾਵਾਂ ਇਹ ਛਿੜੀਆਂ ਹੋਈਆਂ ਨੇ ਕਿ ਦੋ ਵੱਡੇ ਗੈਂਗਸਟਰ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਵੱਖ ਹੋ ਗਏ ਨੇ ਔਰ ਇਸ ਆਡੀਓ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਸ਼੍ਰੀ ਗੰਗਾ ਨਗਰ ਦੀ ਇੱਕ ਘਟਨਾ ਦਾ। ਆਸ਼ੀਸ਼ ਜੋ ਕਾਰੋਬਾਰੀ ਨੇ, ਉਹਨਾਂ ਦੇ ਉੱਤੇ ਹਾਲ ਹੀ ਦੇ ਵਿੱਚ ਹਮਲਾ ਹੁੰਦਾ ਹੈ, ਫਾਇਰਿੰਗ ਹੁੰਦੀ ਹੈ ਔਰ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਔਰ ਇਹ ਜਿਹੜੀ ਕਥਿਤ ਆਡੀਓ ਵਾਇਰਲ ਹੋ ਰਹੀ ਹੈ, ਇਸ ਆਡੀਓ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਨੇ ਇਸ ਹਮਲੇ ਦਾ ਜ਼ਿਕਰ ਵੀ ਕੀਤਾ ਔਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਗੋਲਡੀ ਬਰਾੜ, ਯਾਨੀ ਕਿ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਨੇ ਇਹ ਜਿਹੜਾ ਹਮਲਾ ਕਰਵਾਇਆ ਕਾਰੋਬਾਰੀ ਦੇ ਉੱਤੇ ਔਰ ਉਸ ਦੇ ਲੱਤ ਦੇ ਵਿੱਚ ਗੋਲੀ ਮਾਰੀ ਹੈ। ਹਾਲਾਂਕਿ ਉਸਨੇ ਇਸ ਆਡੀਓ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ, ਯਾਨੀ ਕਿ ਗੋਲਡੀ ਬਰਾੜ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਗੋਲੀ ਅਗਲੀ ਵਾਰੀ ਸਿਰ ਦੇ ਵਿੱਚ ਮਾਰਾਂਗੇ, ਤਾਂ ਜੇ ਨਹੀਂ ਸਮਝਿਆ ਕਾਰੋਬਾਰੀ, ਜੇ ਆਸ਼ੀਸ਼ ਮਿਸ਼ਰਾ ਨਹੀਂ ਸਮਝਿਆ ਤਾਂ ਉਸਦੇ ਸਿਰ ਦੇ ਵਿੱਚ ਗੋਲੀ ਮਾਰਾਂਗੇ। ਤਾਂ ਇਹ ਤਮਾਮ ਗੱਲਾਂ ਦਾ ਜ਼ਿਕਰ ਜਿਹੜਾ ਗੋਲਡੀ ਬਰਾੜ ਵੱਲੋਂ ਕੀਤਾ ਗਿਆ ਔਰ ਇਸ ਦੇ ਨਾਲ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਅਨਮੋਲ ਬਿਸ਼ਨੋਈ ਨਾਲ ਹੁਣ ਸਾਡੀ ਬਣਦੀ ਨਹੀਂ ਹੈ, ਉਹ ਵੱਖ ਨੇ।